ਆਹ ਤਿੰਨ ਵਿਅਕਤੀਆਂ ਨੇ ਤਾਂ ਸੋਚਿਆ ਵੀ ਨਹੀਂ ਹੋਣਾ ਕਿ ਜੇਕਰ ਅਸੀਂ ਆਪਣੀ ਫਲਾਈਟ ਦੇ ਦਰਮਿਆਨ ਏਅਰ ਹੋਸਟੈੱਸ ਨੂੰ ਖਾਣੇ ਦੀ ਪੇਸ਼ਕਸ਼ ਠੁਕਰਾਵਾਂਗੇ ਤਾਂ ਸਾਨੂੰ ਇੰਨਾ ਭਾਰੀ ਹਰਜਾਨਾ ਭੁਗਤਣਾ ਪੈ ਸਕਦਾ, ਸਾਨੂੰ ਜੇਲ੍ਹ ਜਾਣਾ ਪੈ ਸਕਦਾ। ਇੰਡੀਗੋ ਏਅਰਲਾਈਨਸ ਦੀ ਇੱਕ ਫਲਾਈਟ ਜਿਹੜੀ ਅਲਮਾਟੀ, ਕਜ਼ਾਕਿਸਤਾਨ ਦੇ ਅਲਮਾਟੀ ਤੋਂ ਦਿੱਲੀ ਆ ਰਹੀ ਸੀ, ਤਾਂ ਉਹ ਉਹਦੇ ਵਿੱਚ ਏਅਰ ਹੋਸਟੈੱਸ ਨੇ ਸਾਰਿਆਂ ਨੂੰ ਖਾਣੇ ਦੀ ਆਫਰ ਕੀਤੀ। ਖਾਣਾ ਪੁੱਛਿਆ ਤਾਂ ਲਗਭਗ ਸਾਰੇ ਹੀ ਯਾਤਰੀਆਂ ਨੇ ਖਾਣਾ ਲੈਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਦੇਰ ਕਾਫੀ ਹੋ ਚੁੱਕੀ ਸੀ। ਇਸ ਕਰਕੇ ਅੱਧੀ ਰਾਤ ਦਾ ਸਮਾਂ ਹੋਣ ਕਰਕੇ ਜਿਹੜੇ ਪੈਸੇਂਜਰ ਸੀ ਉਹਨਾਂ ਨੇ ਖਾਣਾ ਲੈਣ ਤੋਂ ਇਨਕਾਰ ਕਰ ਦਿੱਤਾ। ਪਰ ਤਿੰਨ ਵਿਅਕਤੀ ਜਿਨ੍ਹਾਂ ਤੇ ਏਅਰ ਹੋਸਟੈੱਸ ਦੀ ਖਾਸ ਨਿਗਾਹ ਸੀ, ਤਾਂ ਬਾਅਦ ਵਿੱਚ ਉਹਨੇ ਉਹਨਾਂ ਨੂੰ ਚਾਹ ਪਾਣੀ ਪੁੱਛਿਆ, ਚਾਹ ਪਾਣੀ ਦੀ ਆਫਰ ਕੀਤੀ, ਤਾਂ ਉਹਨਾਂ ਵਿਅਕਤੀਆਂ ਨੇ ਉਹਦਾ ਉਹ ਆਫਰ ਵੀ ਠੁਕਰਾ ਦਿੱਤਾ। ਤਾਂ ਇਹਦੇ ਤੇ ਏਅਰ ਹੋਸਟੈੱਸ ਨੂੰ ਫਿਰ ਉਹਨਾਂ ਤੇ ਸ਼ੱਕ ਹੋਣਾ ਸ਼ੁਰੂ ਹੋ ਗਿਆ। ਤਾਂ ਉਹ ਵਾਰ-ਵਾਰ ਉਹਨਾਂ ਤੋਂ ਖਾਣ ਪੀਣ ਦੇ ਲਈ ਪੁੱਛਦੀ ਰਹੀ, ਪਰ ਉਹ ਇਨਕਾਰ ਕਰਦੇ ਰਹੇ। ਤਾਂ ਇੰਨੇ ਨੂੰ ਜਾ ਕੇ ਜਿਹੜੀ ਏਅਰ ਹੋਸਟੈੱਸ ਆ, ਆਪਣਾ ਜਿਹੜਾ ਜਹਾਜ਼ ਆ ਉਹਦੇ ਪਾਇਲਟ ਨੂੰ ਕੁਝ ਕਹਿੰਦੀ ਆ ਤੇ ਬਾਅਦ ਵਿੱਚ ਆ ਕੇ ਚੁੱਪਚਾਪ ਆਪਣੀ ਸੀਟ ਤੇ ਆਰਾਮ ਨਾਲ ਬਹਿ ਜਾਂਦੀ ਆ। ਤਾਂ ਜਿਉਂ ਹੀ ਇਹ ਜਿਹੜਾ ਜਹਾਜ਼ ਸੀਗਾ ਦਿੱਲੀ ਏਅਰਪੋਰਟ ਵਿੱਚ ਐਂਟਰ ਹੁੰਦਾ ਏ, ਇਹ ਪੈਸੇਂਜਰ ਉੱਤਰ ਕੇ, ਇਹ ਯਾਤਰੀ ਉੱਤਰ ਕੇ ਗ੍ਰੀਨ ਚੈਨਲ ਨੂੰ ਪਾਰ ਕਰਦੇ ਨੇ, ਤਾਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਕਸਟਮ ਏਅਰ ਇੰਟੈਲੀਜੈਂਸੀ ਵੱਲੋਂ ਇਹਨਾਂ ਦੀ ਪੁੱਛਗਿੱਛ ਕੀਤੀ ਜਾਂਦੀ ਆ, ਇਹਨਾਂ ਦੇ ਬੈਗ ਚੈੱਕ ਕੀਤੇ ਜਾਂਦੇ ਆ। ਜਦੋਂ ਇਹਨਾਂ ਦੇ ਬੈਗ ਚੈੱਕ ਕੀਤੇ ਜਾਂਦੇ ਆ ਤੇ ਇਹਨਾਂ ਦੇ ਬੈਗਾਂ ਵਿੱਚੋਂ ਕੁਝ ਨਹੀਂ ਮਿਲਦਾ, ਬਾਕੀ ਸਮਾਨ ਸੀਗਾ ਜਿਹੜਾ ਉਹਨਾਂ ਵਿੱਚੋਂ ਵੀ ਕੁਝ ਨਹੀਂ ਮਿਲਦਾ। ਤਾਂ ਫਿਰ ਉਹ ਇਹਨਾਂ ਨੂੰ ਪਾਸੇ ਲੈ ਜਾਂਦੇ ਆ ਤੇ ਇਹਨਾਂ ਦੀ ਪੁੱਛਗਿੱਛ ਜਾਰੀ ਰੱਖਦੇ ਆ। ਤਾਂ ਪੁੱਛਗਿੱਛ ਦੇ ਦਰਮਿਆਨ ਪਤਾ ਲੱਗਿਆ ਕਿ ਇਹ ਜਿਹੜੇ ਤਿੰਨੋਂ ਵਿਅਕਤੀ ਸੀਗੇ ਆਪਣੇ ਪ੍ਰਾਈਵੇਟ ਪਾਰਟਸ ਵਿੱਚ ਕੁਝ ਸੋਨੇ ਦੇ ਬਿਸਕੁਟ ਲੁਕਾ ਕੇ ਲਿਆਏ ਸੀ। ਇਹਨਾਂ ਤਿੰਨਾਂ ਹੀ ਵਿਅਕਤੀਆਂ ਕੋਲੋਂ ਅੱਠ ਸੋਨੇ ਦੇ ਬਿਸਕੁਟ ਮਿਲੇ, ਜਿਨ੍ਹਾਂ ਦਾ weight ਚਾਰ ਸੌ ਉਨਤਾਲੀ ਗ੍ਰਾਮ ਦੱਸਿਆ ਜਾ ਰਿਹਾ। ਤਾਂ ਉੱਥੇ ਹੀ ਪੁਲਿਸ ਨੇ ਉਹਨਾਂ ਨੂੰ ਫੜ ਲਿਆ, ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ। ਹੁਣ ਉਹਨਾਂ ਨੂੰ ਇੰਟਰੋਗੇਟ ਕੀਤਾ ਜਾ ਰਿਹਾ, ਉਹਨਾਂ ਤੋਂ ਅੱਗੇ ਪੁੱਛਗਿੱਛ ਜਾਰੀ ਆ। ਇਹਦੇ ਤੇ ਕਸਟਮ ਏਅਰ ਇੰਟੈਲੀਜੈਂਸੀ ਵਾਲੇ ਉਸ ਜਿਹੜੀ ਏਅਰ ਹੋਸਟੈੱਸ ਲੜਕੀ ਆ ਉਹਦੀਆਂ ਤਾਰੀਫਾਂ ਕਰ ਰਹੇ ਨੇ ਕਿ ਉਹਦੀ ਵਜ੍ਹਾ ਕਾਰਨ ਜਿਹੜੇ ਸੋਨੇ ਦੇ ਤਸਕਰ ਨੇ ਉਹ ਫੜੇ ਗਏ। ਭੈਣਾਂ ਭਰਾਵਾਂ ਨੂੰ ਬੇਨਤੀ ਹੈ ਕਿ ਅਜਿਹੀਆਂ ਘਟਨਾਵਾਂ ਤੋਂ ਸਾਨੂੰ ਬਚਣਾ ਚਾਹੀਦਾ। ਥੋੜ੍ਹੇ ਜਿਹੇ ਲਾਲਚ ਬਦਲੇ ਆਪਣੀ ਜਿਹੜੀ ਕੀਮਤੀ ਜ਼ਿੰਦਗੀ ਆ ਉਹਨੂੰ ਖਤਰੇ ਵਿੱਚ ਨਹੀਂ ਪਾਉਣਾ ਚਾਹੀਦਾ। ਸੋ ਇਹ ਘਟਨਾਵਾਂ ਜਿਹੜੀਆਂ ਹਰ ਰੋਜ਼ ਹੀ ਲਗਭਗ ਵਾਪਰਦੀਆਂ ਰਹਿੰਦੀਆਂ, ਇਹੋ ਜਿਹੀਆਂ ਖਬਰਾਂ ਆਉਂਦੀਆਂ ਰਹਿੰਦੀਆਂ, ਕਿਤੇ ਕੋਈ ਡਰੱਗ ਤੇ ਕਿਤੇ ਸੋਨਾ ਜਾਂ ਕੋਈ ਹੋਰ ਕੀਮਤੀ ਚੀਜ਼ਾਂ ਜਿਹੜੀਆਂ ਦੋ ਨੰਬਰ ਵਿੱਚ ਲੋਕ ਬਾਹਰੋਂ ਲਿਆਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਲਿਜਾਣ ਦੀ ਕੋਸ਼ਿਸ਼ ਕਰਦੇ ਨੇ ਤੇ ਉਹ ਏਅਰਪੋਰਟ ਤੇ ਫੜੇ ਜਾਂਦੇ ਨੇ। ਸੋ ਸਾਨੂੰ ਸੁਚੇਤ ਰਹਿਣਾ ਚਾਹੀਦਾ, ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਪੂਰੀ ਘਟਨਾ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਨੇ ਆ ਕਿ ਇੱਕ ਫਲਾਈਟ ਜਿਹੜੀ ਕਜ਼ਾਕਿਸਤਾਨ ਦੇ ਅਲਮਾਟੀ ਤੋਂ ਦਿੱਲੀ ਏਅਰਪੋਰਟ ਤੇ ਆ ਰਹੀ ਸੀ, ਜਿਹਦੇ ਵਿੱਚ ਕਾਫੀ ਪੈਸੇਂਜਰ ਸੀ, ਜਿਨ੍ਹਾਂ ਨੂੰ ਏਅਰ ਹੋਸਟੈੱਸ ਨੇ ਖਾਣਾ ਆਫਰ ਕੀਤਾ, ਪਰ ਰਾਤ ਅੱਧੀ ਹੋਣ ਕਰਕੇ, ਦੇਰ ਰਾਤ ਹੋਣ ਕਰਕੇ ਸਾਰੇ ਯਾਤਰੀਆਂ ਨੇ ਲਗਭਗ ਖਾਣਾ ਲੈਣ ਤੋਂ ਇਨਕਾਰ ਕਰ ਦਿੱਤਾ।
ਤਾਂ ਉਹਨੂੰ ਏਅਰ ਹੋਸਟੈੱਸ ਨੂੰ ਤਿੰਨ ਵਿਅਕਤੀਆਂ ਦੇ ਉੱਪਰ ਸ਼ੱਕ ਹੋਣਾ ਸ਼ੁਰੂ ਹੋ ਗਿਆ। ਤਾਂ ਉਹਨੇ ਉਹਨਾਂ ਤੋਂ ਵਾਰ-ਵਾਰ ਚਾਹ ਪਾਣੀ ਦਾ ਉਹਨਾਂ ਨੂੰ ਆਫਰ ਕੀਤਾ ਕਿ ਕੁਝ ਖਾ ਪੀ ਲਓ, ਪਰ ਉਹਨਾਂ ਤਿੰਨ ਵਿਅਕਤੀਆਂ ਨੇ ਖਾ ਕੁਝ ਵੀ ਖਾਣ ਪੀਣ ਤੋਂ ਮਨਾ ਕਰ ਦਿੱਤਾ, ਜਿਹਦੇ ਤੇ ਏਅਰ ਹੋਸਟੈੱਸ ਨੂੰ ਉਹਨਾਂ ਤੇ ਸ਼ੱਕ ਹੋਇਆ। ਏਅਰ ਹੋਸਟੈੱਸ ਨੇ ਜਹਾਜ਼ ਦੇ ਪਾਇਲਟ ਨੂੰ ਜਾ ਕੇ ਕੁਝ ਕਿਹਾ ਤੇ ਬਾਅਦ ਵਿੱਚ ਆ ਕੇ ਆਪਣੀ ਸੀਟ ਦੇ ਉੱਪਰ ਬੈਠ ਜਾਂਦੀ ਆ। ਜਿਉਂ ਹੀ ਜਹਾਜ਼ ਲੈਂਡ ਕਰਦਾ ਏ ਦਿੱਲੀ ਏਅਰਪੋਰਟ ਤੇ, ਤਾਂ ਜਿਹੜੇ ਸਾਰੇ ਪੈਸੰਜਰ ਸੀ ਗ੍ਰੀਨ ਚੈਨਲ ਨੂੰ ਪਾਰ ਕਰਦੇ ਨੇ, ਤਾਂ ਉੱਥੋਂ ਹੀ ਉਹ ਤਿੰਨ ਵਿਅਕਤੀ ਜਿਹੜੇ ਫੜੇ ਜਾਂਦੇ ਨੇ, ਅਰੈਸਟ ਹੋ ਜਾਂਦੇ ਨੇ। ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ, ਉਹਨਾਂ ਦਾ ਸਮਾਨ ਚੈੱਕ ਕੀਤਾ ਜਾਂਦਾ ਤੇ ਪੁੱਛਗਿੱਛ ਦਰਮਿਆਨ ਪਾਇਆ ਗਿਆ ਕਿ ਉਹਨਾਂ ਦੇ ਉਹਨਾਂ ਦੇ ਸਮਾਨ ਨੂੰ ਜਦੋਂ ਚੈੱਕ ਕੀਤਾ ਗਿਆ ਤਾਂ ਪਾਇਆ ਗਿਆ ਕਿ ਉਹਨਾਂ ਦੇ ਸਮਾਨ ਵਿੱਚ ਕੁਝ ਵੀ ਅਜਿਹਾ ਨਹੀਂ ਗਾ ਜੋ ਇਤਰਾਜ਼ਯੋਗ ਹੋਵੇ ਜਾਂ ਜਿਹਦੀ ਮਨਾਹੀ ਹੋਵੇ ਇੱਧਰ ਉੱਧਰ ਲਿਜਾਣ ਤੋਂ। ਪਰ ਉਹਨਾਂ ਉੱਪਰ ਪੁਲਿਸ ਨੂੰ ਵੀ ਸ਼ੱਕ ਹੋਇਆ ਤਾਂ ਵਾਰ-ਵਾਰ ਉਹਨਾਂ ਨੂੰ ਪੁੱਛਿਆ ਗਿਆ, ਉਹਨਾਂ ਨੂੰ ਅਲੱਗ ਰੂਮ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਤੋਂ ਪੁੱਛਗਿੱਛ ਦਰਮਿਆਨ ਪਤਾ ਲੱਗਾ ਕਿ ਉਹ ਵਿਅਕਤੀ ਆਪਣੇ ਪ੍ਰਾਈਵੇਟ ਪਾਰਟਸ ਵਿੱਚ ਅੱਠ ਸੋਨੇ ਦੇ ਬਿਸਕੁਟ, ਜਿਨ੍ਹਾਂ ਦਾ weight ਚਾਰ ਸੌ ਉਨਤਾਲੀ ਗ੍ਰਾਮ ਦੱਸਿਆ ਜਾ ਰਿਹਾ ਏ, ਲੱਖਾਂ ਦੇ ਯਾਨੀ ਕਿ ਸੋਨੇ ਦੇ ਬਿਸਕੁਟ ਉਹ ਵਿਅਕਤੀ ਲੁਕਾ ਕੇ ਲਿਆਏ ਸੀਗੇ, ਜਿਹਦੇ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਫਿਲਹਾਲ ਉਹ ਤਿੰਨਾਂ ਦਿਨਾਂ ਤੋਂ ਹੁਣ ਗ੍ਰਿਫਤਾਰ ਹੀ ਨੇ।